ਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਆਪਣੇ ਫੇਸਬੁੱਕ ਤੇ ਪੇਜ ਤੇ ਦੋਸਤੋ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਤਕਰੀਬਨ ਜਿਹੜੀ ਵੀ ਆਪਾਂ ਤੁਹਾਨੂੰ ਵੀਡੀਓ ਆ ਤੁਹਾਡੇ ਲਈ ਦੋਸਤੋ ਲੈ ਕੇ ਆਈ ਦੀ ਆ, ਤਕਰੀਬਨ ਉਸ ਨੂੰ ਫੁੱਲ ਵੀਡੀਓ ਨੂੰ ਦੇਖ ਲਿਆ ਕਰੋ, ਸਕਿੱਪ ਨਾ ਕਰਿਓ, ਕਿਉਂਕਿ ਇਹਦੇ ਵਿੱਚ ਜਿਹੜੀ ਪੂਰੀ ਇਨਫੋਰਮੇਸ਼ਨ ਹੁੰਦੀ ਆ ਦੋਸਤੋ, ਪਸ਼ੂ ਦੇ ਰਿਲੇਟਡ ਪੂਰੀ ਜਾਣਕਾਰੀ ਹੁੰਦੀ ਆ, ਉਹ ਆਪਾਂ ਮਾਲਕ ਤੋਂ ਪੁੱਛ ਕੇ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਆ। ਕਿਤੇ ਨਾ ਕਿਤੇ ਦੋਸਤੋ ਜੇਕਰ ਤੁਸੀਂ ਉਹ ਵੀਡੀਓ ਸਕਿੱਪ ਕਰ ਲੈਂਦੇ ਹੋ ਤਾਂ ਵਾਰ-ਵਾਰ ਜਿਹੜਾ ਤੁਸੀਂ ਕਾਲ ਲਾ ਕੇ ਫਿਰ ਵਾਰ-ਵਾਰ ਉਹ ਚੀਜ਼ ਪੁੱਛਣੀ ਹੁੰਦੀ ਆ, ਤੇ ਫਿਰ ਦੋਸਤੋ ਸਾਡਾ ਜਿਹੜਾ ਦੱਸਣ ਦਾ ਉੱਥੇ ਕੋਈ ਫਰਜ਼ ਨਹੀਂਗਾ, ਕਿਉਂਕਿ ਅਸੀਂ ਪੂਰੀ ਜਿਹੜੀ ਇਨਫੋਰਮੇਸ਼ਨ ਆ ਮਾਲਕ ਤੋਂ ਪੁੱਛ ਕੇ ਹਰ ਪੱਖ ਤੋਂ ਜਿਹੜੀ ਤੁਹਾਨੂੰ ਚੀਜ਼ ਦਿਖਾ ਦੇਣੀ ਹੁੰਦੀ ਆ। ਤੇ ਇਸ ਤੋਂ ਇਲਾਵਾ ਦੋਸਤੋ ਕਿਸੇ ਨੇ ਵੀ ਤੁਸੀਂ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਵਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਮੇਰੇ ਸੰਪਰਕ ਨੰਬਰ ਨੇ। ਤੇ ਅੱਜ ਦੋਸਤੋ ਜਿਹੜੀ ਇੱਕ ਹੋਰ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ, ਪਿੰਡ ਦੋਸਤੋ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਹਰੀਕੇ ਪੱਤਣ ਤੋਂ ਤੁਸੀਂ ਸਿੱਧਾ ਦੋਸਤੋ ਭਿੱਖੀਵਿੰਡ ਰੋਡ ਆਉਂਦੇ ਸਮੇਂ ਦੋਸਤੋ ਰਸਤੇ ਵਿੱਚ ਸਭਰਾਵਾਂ ਤੋਂ ਵੀ ਆ ਸਕਦੇ ਹੋ, ਵੱਡੇ ਸਭਰਾ ਤੋਂ ਵੀ ਆ ਸਕਦੇ ਹੋ, ਤੇ ਸੰਗਵਾਂ ਤੋਂ ਸੈਦੋਂ ਪਿੰਡ ਜੋੜ ਸਿੰਘ ਵਾਲਾ ਤੁਸੀਂ ਪਹੁੰਚ ਸਕਦੇ ਹੋ। ਨਾਲ ਲੱਗਦੇ ਪਿੰਡ ਦੋਸਤੋ ਬਰਵਾਲਾ, ਚੀਮਾ, ਦੁੱਬਲੀ ਨਾਲ ਲੱਗਦੇ ਪਿੰਡ ਨੇ। ਤੇ ਵੀਰ ਹਰਵੇਲ ਸਿੰਘ ਜੀ ਓਨਰ ਨੇ। ਵੀਰ ਹਰਵੇਲ ਦਾ ਜਿੱਦਾਂ ਵੀ ਇੱਕ ਡੇਅਰੀ ਫਾਰਮ ਹੈਗਾ ਦੋਸਤੋ, ਡੇਅਰੀ ਦੇ ਨਾਲ ਨਾਲ ਜਿਹੜਾ ਇੱਕ ਪਸ਼ੂ ਵਪਾਰ ਦਾ ਕੰਮ ਵੀ ਹੈਗਾ, ਤੇ ਬਹੁਤੇ ਵੀਰ ਵੀਰ ਨੂੰ ਜਾਣਦੇ ਵੀ ਆ। ਤਕਰੀਬਨ ਜਿਹੜੀਆਂ ਵੀਡੀਓ ਵੀਰ ਦੀਆਂ ਅਕਸਰ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਤੇ ਜਿਹੜੀ ਵਧੇਰੇ ਜਾਣਕਾਰੀ ਆਪਾਂ ਵੀਰ ਹਰਵੇਲ ਦੇ ਕੋਲ ਚੱਲ ਕੇ ਲੈਂਦੇ ਆ, ਚੱਲਦੇ ਆ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਆ ਇਸ ਮੱਝ ਦੀ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਹਾਂ ਜੀ, ਵਧੀਆ ਵੀਰ ਹਰਵੇਲ। ਤੇ ਅੱਜ ਵੀਰ ਹਰਵੇਲ ਜਿਹੜੀ ਆਪਾਂ ਇੱਕ ਹੋਰ ਮੱਝ ਲੈ ਕੇ ਆਏ ਆ, ਤੇ ਪਾ ਦਈਏ ਚਾਨਣਾ ਆਪਣੇ ਭੈਣ ਭਰਾਵਾਂ ਵੀਰਾਂ ਨੂੰ, ਦੱਸ ਦਈਏ ਵੀ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ?
ਹਾਂਜੀ ਸੰਧੂ ਸਾਹਿਬ ਜੀ, ਦੂਜੀ ਵਾਰ ਇਹ ਸੂਣ ਜਾ ਰਹੀ, ਸੈਕਿੰਡ ਟਾਈਮਰ ਆ।
ਜੀ।
ਤੇ ਬਾਕੀ ਪਹਿਲਣ ਥੱਲੇ ਸਾਢੇ ਦਸ ਗਿਆਰਾਂ ਲੀਟਰ ਦੁੱਧ ਇਹਦੇ ਥੱਲੇ ਪਹਿਲਣ ਥੱਲੇ ਰਿਹਾ।
ਠੀਕ।
ਉਮੀਦ ਹੈ ਕਿ ਐਤਕੀ ਇਹ ਬਾਰਾਂ ਤੇਰਾਂ ਲੀਟਰ ਜਿਹੜੀ ਆਰਾਮ ਨਾਲ ਇਹ ਦੁੱਧ ਦਊਗੀ।
ਠੀਕ ਹੈ ਜੀ।
ਤੇ ਬਾਕੀ ਚੁਆ ਤਿੱਪਣ ਇੱਕ ਨੰਬਰ। ਤੇ ਬਾਕੀ ਇਹ ਦੇਖ ਸਕਦੇ ਤੁਸੀਂ ਕੌਡੀਆਂ ਵਾਲਾ ਚੱਡਾ, ਬਿਲਕੁਲ ਬਹੁਤ ਹੀ ਠੰਡੀ ਸੀਲ ਤੇ ਸਲਾਸ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ ਤਕਰੀਬਨ ਵੀਰ ਦੇ ਕੋਲ ਵੀ ਜਿਹੜੇ ਅੱਗੇ ਵਪਾਰ ਦੇ ਵਿੱਚ ਪਸ਼ੂ ਆਉਂਦੇ ਆ, ਚੰਗੇ ਪਸ਼ੂ ਹੀ ਅੱਜ ਤੱਕ ਆਏ ਆ।
ਬਾਕੀ ਚੁਆਈ ਬਹੁਤ ਸਾਫ਼ ਹੈ ਜੀ।
ਤੇ ਬਾਕੀ ਚੁਵਾਈ ਵੀ ਮੈਂ ਪੁੱਛੂੰਗਾ ਵੀਰ ਨੂੰ ਇੱਕ ਵਾਰੀ। ਤੁਹਾਨੂੰ ਮੋਟੇ ਜਿਹੇ ਤੌਰ ਤੇ ਮੈਂ ਇੱਕ ਵਾਰੀ ਜਿਹੜਾ ਨਾ ਸਾਰੇ ਬੰਨੇ ਤੁਹਾਨੂੰ ਜਿਹੜਾ ਮੁਆਇਨਾ ਹੈਗਾ ਕਰਵਾ ਦਿੰਦਾ। ਆ ਵੇਖੋ ਦੋਸਤੋ, ਮਗਰਲੇ ਬੰਨੇ ਜਿਹੜੇ ਬਟਨ ਆ, ਤੁਹਾਨੂੰ ਇੱਕ ਹਿਸਾਬ ਕਹਿ ਦਿੰਦੇ ਸੀ ਵੀ ਇੱਕ ਚੰਗੀ ਮੱਝ ਜਿਹੜੀ ਮਿਲਕ ਵਾਲੀ ਆ ਉਹਦੇ ਬਟਨ ਜਿਹੜੇ ਲੱਗੇ ਹੁੰਦੇ ਆ, ਤੇ ਉਹ ਤੁਹਾਨੂੰ ਬਟਨ ਜਿਹੜੇ ਮੋਟੇ ਜਿਹੇ ਤੌਰ ਤੇ ਆ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋਣਗੇ। ਤੇ ਥਣ ਵੀ ਤੁਹਾਨੂੰ ਵਿਖਾਉਣਾ ਮੈਂ, ਮੁੱਠੀ ਵਾਲਾ ਥਣ ਆ ਦੋਸਤੋ। ਆ ਬੈਕ ਸਾਈਡ ਤੋਂ ਵੇਖੋਗੇ ਵੀ ਕੱਲਾ ਕੱਲਾ ਜਿਹੜਾ ਥਣ ਆ, ਗਿੱਠ ਗਿੱਠ ਦੀਆਂ ਆਪਾਂ ਵਿੱਥਾਂ ਕਹਿ ਸਕਦੇ ਆ।
ਵੀ ਬਹੁਤ ਵਧੀਆ ਚੰਗਾ ਸੋਹਣਾ ਚਵਾ ਹੋਵੇਗਾ ਇਸ ਮੱਝ ਦਾ। ਆਹ ਵੇਖੋ ਜੀ, ਥਣ ਪਹਿਲਾਂ ਵੇਖੋ
ਬਹੁਤ ਸੋਹਣੀ। ਬਾਕੀ ਚਵਾ ਇੱਕ ਨੰਬਰ ਪੋਲੀ, ਇਸ ਚੀਜ਼ ਦੀ ਆਪਾਂ ਗਰੰਟੀ ਦੇਵਾਂਗੇ ਇਸ ਵਾਰ।
ਵੀ ਬਹੁਤ ਸੋਹਣਾ। ਹਾਂਜੀ, ਪੋਲੀ ਤੇ ਲੇਵਾ ਦੋਸਤੋ ਬਹੁਤ ਵਧੀਆ ਤਿਆਰ ਕਰਦੀ ਪਈ ਆ।
ਬਾਕੀ ਸੂਪੂਗੀ ਦੋ ਤਿੰਨ ਦਿਨ।
ਤੇ ਠੀਕ ਹੈ ਜੀ। ਤੇ ਆ ਵੀਰ ਹਰਵੇਲ ਜਿੱਦਾਂ ਦੱਸਿਆ ਵੀ ਦੂਜੇ ਸੂਏ ਸੂਣ ਜਾ ਰਹੀ ਆ, ਤੇ ਇੱਕ ਮਾਲਕਾਂ ਤੋਂ ਪੁੱਛਿਆ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਕਮੀ ਪੇਸ਼ੀ ਤੇ ਨਹੀਂ ਹੈਗੀ ਗੀ?
ਹਾਂਜੀ, ਕੋਈ ਨਹੀਂ, ਕੋਈ ਕਮੀ ਪੇਸ਼ੀ ਨਹੀਂ ਆ ਫਿਲਹਾਲ ਤਾਂ, ਵਾਹਿਗੁਰੂ ਦੀ ਕਿਰਪਾ ਵਾ।
ਅੱਛਾ, ਆਪਣੇ ਕੋਲ ਅੱਜ ਭਲਕੀ ਆਈ ਹੈ ਜੀ?
ਹਾਂ, ਮੇਰੇ ਕੋਲ ਤਾਂ ਅੱਜ ਸਵੇਰੇ ਆਈ ਹੈ ਜੀ। ਤੇ ਹਾਂਜੀ,
ਠੀਕ ਹੈ। ਸੋ ਦੋਸਤੋ ਦੂਜਾ ਸੂਆ ਦੱਸਿਆ ਵੀਰ ਨੇ ਵੀ ਸੂਣ ਜਾ ਰਹੀ ਹੈ। ਤੇ ਦਿਨ ਕਿੰਨੇ ਕੁ ਲੈ ਜਾਏਗੀ ਵੀਰ ਹਰਵੇਲ?
ਬਾਕੀ ਜਿੰਨੀ ਕੁ ਦਿਨ ਵੈਸੇ ਦੋ ਤੋਂ ਤਿੰਨ ਦਿਨ, ਚਾਰ ਵੀ ਲਿਜਾ ਸਕਦੀ ਆ।
ਠੀਕ ਹੈ।
ਬਾਕੀ ਜਿੰਨੀ ਕੁ ਆਪਣੀ ਪਰਖ ਨਰਖ ਚੁਆਈ ਜਿਹੜੀ, ਜਾਣੀ ਕਿ ਤਿੱਪ ਸਕਦੇ ਆ ਆਪਾਂ, ਤੇ ਬਹੁਤ ਹੀ ਮਤਲਬ ਪੋਲੀ ਧਾਰ ਹੈ ਜੀ।
ਹੂੰ ਹੂੰ ਠੀਕ ਹੈ।
ਤਾਂ ਇਹ ਆਪਾਂ ਸੂਣ ਤੋਂ ਪਹਿਲਾਂ ਵੀ ਜਿਹੜਾ ਇਹਨੂੰ ਤਿੱਪ ਸਕਦੇ ਹਾਂ, ਬਹੁਤੇ ਭੈਣ ਭਰਾ ਨੂੰ ਕਈ ਵਾਰ ਨਹੀਂ ਪਤਾ ਹੁੰਦਾ।
ਹਾਂਜੀ ਹਾਂਜੀ।
ਤਾਂ ਇਹ ਚੀਜ਼ ਚੁਆਈ ਇੱਕ ਨੰਬਰ।
ਆਹ ਵੇਖੋ ਦੋਸਤੋ, ਇੱਕ ਵਾਰੀ ਮੈਂ ਫਿਰ ਤੁਹਾਨੂੰ ਵਿਖਾ ਦਿੰਦਾ, ਕਿਉਂਕਿ ਜਿਹੜਾ ਹਵਾਨਾ ਅੱਡਰ ਉਹ ਬਹੁਤ ਸੋਹਣਾ ਬਣਾਇਆ ਹੈਗਾ। ਤੇ ਦਿਨ ਵੀਰੇ ਲੈ ਜਾਏਗੀ ਕੋਈ ਇੱਕ ਦੋ ਦਿਨ ਹਜੇ ਕਿ ਵੱਧ ਸਮਾਂ ਲੈ ਜਾਊ?
ਹਾਂ, ਅਜੇ ਤਾਂ ਵੈਸੇ ਕੋਈ ਏਡੀ ਗੱਲ ਲੱਗਦੀ ਨਹੀਂ ਆ, ਤਿੰਨ ਵੀ ਲੈ ਜਾ, ਚਾਰ ਵੀ ਲੈ ਜਾ, ਦੋ ਵੀ ਲੈ ਜਾ, ਕੋਈ ਕਹਿ ਨਹੀਂ ਸਕਦੇ।
ਠੀਕ ਆ।
ਬਾਕੀ ਤਿਆਰ
ਬਾਕੀ ਚਵਾਈ 'ਚ ਵੀ ਦੱਸਿਆ ਗਿਆ ਵਧੀਆ ਚੰਗੀ ਚਵਾਈ ਰਹੀ ਹੈ ਜੀ।
ਬਿਲਕੁਲ ਚੁਆਈ। ਜੇ ਸੰਧੂ ਦਾ ਵੈਸੇ ਇੱਕ ਨਵੀਂ ਚੀਜ਼ ਆਪਾਂ ਦਿਖਾ ਦਿੰਦੇ ਆ, ਬਹੁਤੇ ਭੈਣ ਭਰਾ ਨੂੰ ਨਹੀਂ ਪਤਾ ਹੁੰਦਾ। ਥੋੜਾ ਪਸ਼ੂ ਤੰਗ ਤਾਂ ਕਰਦਾ, ਖਰਾਬ ਕਰਦਾ ਵਾ ਸੂਣ ਤੋਂ ਪਹਿਲਾਂ ਆਪਾਂ ਜਦੋਂ ਉਹਦੇ ਥਣਾਂ ਨੂੰ ਹੱਥ ਲਾਵਾਂਗੇ।
ਜੀ।
ਬਾਕੀ ਆਪਾਂ ਚਵਾਈ ਪਾਸ ਕਰਾ ਦਿੰਦੇ ਆ, ਤਾਂ ਟਿੱਪ ਕੇ ਦਿਖਾ ਦਿੰਦੇ ਆ ਉਹਨੂੰ।
ਠੀਕ ਆ, ਜ਼ਰੂਰ ਜੀ, ਜ਼ਰੂਰ ਜ਼ਰੂਰ।
ਬਾਕੀ ਮਾੜੀ ਪੀੜੀ ਕੇ
ਤੇ ਦੋਸਤੋ ਜਿੱਦਾਂ ਕਿ ਹਜੇ ਜਿਹੜੀ ਮੱਝ ਆ ਸੂਣ ਦੇ ਵਿੱਚ ਦਿਨ ਪਏ ਆ, ਦੋ ਮੰਨ ਲਓ, ਤਿੰਨ ਮੰਨ ਲਓ, ਇੱਕ ਮੰਨ ਲਓ। ਤੇ ਬਾਕੀ ਇੱਕ ਵਾਰੀ ਜਿਹੜੀ ਤੁਹਾਨੂੰ ਦੋਸਤੋ ਤਿੱਪ ਕੇ ਮਤਲਬ ਕਿ ਤੁਹਾਨੂੰ ਜਿਹੜੀ ਚਾਰੇ ਥਣਾਂ ਦੇ ਵਿੱਚੋਂ ਵੀਰ ਵਿਖਾ ਦੂਗਾ, ਕਿਉਂਕਿ ਚਾਰੇ ਥਣਾਂ ਦਾ ਜਿਹੜਾ ਬਿਲਕੁਲ ਪ੍ਰੋਪਰ ਵਹਾਅ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਚਾਰੇ ਥਣ ਵਰਨੇ ਕਹਿ ਲਈਏ ਵੀ ਜ਼ਰੂਰੀ ਨੇ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਦੋਸਤੋ ਆਹ ਵੇਖੋ,
ਆਹ ਦੇਖੋ ਜੀ, ਇੱਕ ਨੰਬਰ ਥਣ ਧਾਰ ਚੰਗੀ ਤਰ੍ਹਾਂ ਕਰ ਲਓ ਸੰਧੂ।
ਕੋਈ ਗੱਲ ਨਹੀਂ। ਆਹ ਲਓ ਜੀ, ਆਹ ਵੇਖੋ ਦੋਸਤੋ,
ਇਹ ਬੋਲਾ ਇੱਕ ਨੰਬਰ। ਆਹ ਦੇਖੋ ਜੀ ਦੂਜੇ ਥਣਾਂ ਦੀ,
ਆਹ ਦੂਜਾ ਥਣ ਵੇਖ ਲਓ ਦੋਸਤੋ, ਅਗਲਾ ਦੂਜਾ ਥਣ
ਚੌਥਾ। ਹਾਂਜੀ, ਆਹ ਦੇਖੋ ਜੀ ਧਾਰ ਆਹ ਮਗਰਲੇ ਥਣਾਂ ਦੀ। ਆਹ ਦੇਖ ਲਓ, ਪਹਿਲਾਂ ਪਸ਼ੂ ਥੋੜਾ ਬਹੁਤ ਤੰਗ ਕਰਦਾ ਹੁੰਦਾ।
ਆ ਕਰਦਾ ਜੀ। ਆਹ ਵੇਖੋ ਜੀ, ਬਿਲਕੁਲ ਬਰਾਬਰ ਦੇ ਵਰਦੇ ਆ ਦੋਸਤੋ ਚਾਰੇ ਥਣ।
ਬਹੁਤ ਬਹੁਤ
ਤੇ ਆਹ ਲਓ ਜੀ, ਠੀਕ ਹੈ ਜੀ,
ਅਗਲੇ ਜੀ ਬਹੁਤ ਪੋਲੀ।
ਠੀਕ ਹੈ ਜੀ, ਠੀਕ ਹੈ। ਆਹ ਵੇਖ ਲਓ ਦੋਸਤੋ,
ਇਹੀ ਚੀਜ਼ਾਂ ਹੁੰਦੀਆਂ ਸੂਣ ਤੋਂ ਪਹਿਲਾਂ, ਇਹਨੂੰ ਤਿੱਪਣਾ ਕਹਿ ਦਿੰਦੇ ਆ। ਇਹੀ ਚੀਜ਼ਾਂ ਅਸੀਂ ਪਾਸ ਕਰਕੇ ਲੈ ਕੇ ਆਉਂਦੇ। ਬਹੁਤ ਪੋਲੀ, ਬਾਕੀ ਠੰਡੀ ਆ ਜੀ।
ਬਹੁਤ ਵਧੀਆ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ। ਸੋ ਦੋਸਤੋ ਵੀਰ ਨੇ ਟਿੱਪ ਕੇ ਦਿਖਾਤਾ ਚਾਰੇ ਥਣਾਂ ਦੇ ਵਿੱਚੋਂ ਜਿਹੜਾ ਬਰਾਬਰ ਦਾ ਸ਼ਹਿਦ ਹੈ ਦੋਸਤੋ, ਵੀ ਕਿਸੇ ਦੇ ਵਿੱਚ ਕੋਈ ਭੂਰ ਫੁਹਾਰਾ ਨਹੀਂ ਤੁਹਾਨੂੰ ਵੇਖਣ ਦੇ ਵਿੱਚ ਮਿਲੇਗਾ। ਬਿਲਕੁਲ ਚੰਗਾ ਜਿਹੜਾ ਚੁਆ ਹੋਵੇਗਾ ਇਸ ਮੱਝ ਦਾ। ਤੇ ਇੱਕ ਵਾਰੀ ਆਪਾਂ ਖੋਲ ਕੇ ਵੀ ਵਿਖਾ ਦਈਏ ਭਰਾਵਾਂ ਨੂੰ ਜੀ।
ਹਾਂਜੀ,
ਦੋਸਤੋ, ਤੋਰ ਕੇ ਵਿਖਾ ਦਿੰਦੇ ਆ ਤੁਹਾਨੂੰ ਫਾਈਨਲੀ ਆਪਾਂ।
ਬਾਕੀ ਦੇਖੋ ਜੀ, ਆਪਣੀ ਪਰਖ ਨਰਖ ਦੇ ਨਾਲ ਪਸ਼ੂ ਖਰੀਦਿਆ ਕਰੋ, ਜਿੰਨਾ ਚਲੋ ਸਾਨੂੰ ਆਉਂਦਾ ਅਸੀਂ ਆਪਣੇ ਜ਼ੋਰ ਲਾਉਂਦੇ ਆ।
ਤੇ ਹਾਂਜੀ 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 ਆਹ ਵੇਖੋ ਦੋਸਤੋ, ਲੇਵੇ ਵੱਲੋਂ ਵੇਖੋਗੇ ਤੇ ਜਿਹੜੀ ਵਾਰ-ਵਾਰ ਜ਼ਿਕਰ ਕਰਨਾ ਬਣਦਾ, ਸੋਹਣਾ ਲੇਵਾ ਹੈਗਾ। ਆਹ ਲਓ ਜੀ, ਆਹ ਲਓ ਜੀ। ਠੀਕ ਆ ਵੀਰ ਜੀ, ਤੇ ਜਿਹੜੀ ਡਿਮਾਂਡ ਕਰਦੇ ਪਏ ਆ ਉਹ ਵੀ ਦੱਸ ਦਿਓ ਜੀ।
ਡਿਮਾਂਡ ਇਹਦੀ ਸਾਢੇ ਚੌਂਹਠ ਹਜ਼ਾਰ ਰੁਪਇਆ, ਉਹਦੇ ਚੋਂ ਵੀ ਥੋੜ੍ਹਾ ਬਹੁਤ ਆਪਾਂ ਘਰ ਆਇਆਂ ਦਾ ਮਾਣ ਤਾਨ ਕਰਾਂਗੇ।
ਠੀਕ ਹੈ ਜੀ,
ਬਾਕੀ ਮੱਝ ਤਾਂ ਸੱਤਰ ਤੋਂ ਵੀ ਬਾਹਰ ਦੀ ਹੈ ਇਸ ਟਾਈਮ ਆਪਾਂ ਕਹੀਏ ਤਾਂ।
ਠੀਕ ਹੈ,
ਬਾਕੀ ਇਹ ਕਿ ਚਲੋ ਆਪਾਂ ਨੂੰ ਭਾਅ 'ਚ ਮਿਲੀ ਤਾਂ ਆਪਾਂ ਵੀ ਇਹਨੂੰ ਵਾਜਬ ਰੇਟ 'ਤੇ ਦੇ ਰਹੇ ਹਾਂ।
ਠੀਕ ਹੈ ਜੀ। ਤੇ ਇੱਕ ਠੀਕ ਹੈ, ਤੇ ਹਰਵੇਲ ਵੀਰੇ ਨੰਬਰ ਵੀ ਜ਼ਰੂਰ ਦੱਸ ਦਿਓ।
ਬਾਕੀ ਚਵਾਈ ਇੱਕ ਨੰਬਰ। ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ। ਤੇ ਮੱਝ ਦੋਸਤੋ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਵੀ ਤੁਸੀਂ ਜ਼ਰੂਰ ਜ਼ਿਕਰ ਕਰ ਸਕਦੇ ਹੋ। ਤੇ ਬਾਕੀ ਵਧੇਰੇ ਜਾਣਕਾਰੀ ਲਈ ਜਾਂ ਕਿਸੇ ਚੀਜ਼ ਦਾ ਨਹੀਂ ਪਤਾ ਲੱਗਾ ਹੋਵੇ ਤਾਂ ਤੁਸੀਂ ਵੀਰ ਹਰਵੇਲ ਦੇ ਸੰਪਰਕ ਨੰਬਰ ਮੈਂ ਵਿੱਚੇ ਵੀਡੀਓ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਮੁੱਲ ਵੀ ਜਮਾਂ ਜਾਇਜ਼ ਆ ਦੋਸਤੋ, ਕੁਆਲਿਟੀ ਵੀ ਜਿਹੜੀ ਤੁਹਾਨੂੰ ਮਿਲ ਜਾਵੇਗੀ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੀ ਕਿਸੇ ਤਰ੍ਹਾਂ ਦਾ ਵੀ ਦੋਸਤੋ ਮੁੱਲ ਆ, ਹਰ ਇੱਕ ਦੇ ਉੱਪਰ ਡਿਪੈਂਡ ਹੁੰਦਾ, ਤੁਸੀਂ ਆਪਣੇ ਹਿਸਾਬ ਨਾਲ ਵੀ ਲਗਾ ਲਿਓ, ਕਿਉਂਕਿ ਵੀਰ ਹਰਵੇਲ ਨੂੰ ਪੜਤੇ ਵਿੱਚ ਹੋਵੇਗਾ ਜਿਹੜਾ ਤੁਹਾਡਾ ਦੋਸਤੋ ਜਿਹੜਾ ਸੌਦਾ ਫਿੱਟ ਬਹਿ ਜਾਏਗਾ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।